ਸਟਾਰਟ। ਮਾਰਚ ਮਹੀਨਾ, ਹਲਕੀ-ਹਲਕੀ ਠੰਢ, ਕੋਸੀ-ਕੋਸੀ ਧੁੱਪ ਦਰਖਤਾਂ ਦੀ ਛਾਂਵੇਂ ਤੇ ਵਿੱਚ ਵਿਚਾਲ਼ੇ ਸੂਰਜ ਦੀਆਂ ਕਿਰਨਾਂ ਵਿੱਚ ਚਮਕਾਂ ਮਾਰਦੀ ਹੋਈ ਹਾਈਵੇ ਤੇ ਜਾਂਦੀ ਚਿੱਟੀ ਗੱਡੀ ਵਿੱਚ ਬੈਠਿਆਂ ਜਸਪ੍ਰੀਤ ਨੂੰ ਆਪਣੀ ਤਾਈ ਦੀ ਕਹੀ ਗੱਲ ਚੇਤੇ ਆ ਗਈ ਤੇ ਬਹੁਤ ਸਾਰੇ ਬੀਤੇ ਹੋਏ ਔਖੇ ਵੇਲੇ ਵੀ। ਡੰਡੀ। ਜਸਪ੍ਰੀਤ ਨਾਨਕੇ ਪਿੰਡ ਰਹਿੰਦਾ ਸੀ ਪਰ ਇੱਕ ਦੋ ਦਿਨ ਲਈ ਪਿੰਡ ਆਇਆ ਹੋਇਆ ਸੀ। ਡੰਡੀ। ਬਾਰ੍ਹਵੀਂ ਕਲਾਸ ਦੇ ਪੇਪਰ ਵਾਲ਼ੇ ਦਿਨ ਬੱਸ ਨਾ ਆਈ ਜਸਪ੍ਰੀਤ ਲੇਟ ਹੋ ਗਿਆ ਸੀ ਤਾਂ ਜਸਪ੍ਰੀਤ ਨੇ ਆਪਣੇ ਤਾਏ ਦੇ ਮੁੰਡੇ ਨੂੰ ਕਿਹਾ ਵੀਰੇ ਮੈਨੂੰ ਮੋਟਰਸਾਈਕਲ ਦੇ ਦੇ ਬੱਸ ਨਹੀਂ ਆਈ ਮੈਂ ਲੇਟ ਹੋ ਗਿਆ ਮੇਰਾ ਅੱਜ ਪੇਪਰ ਹੈ। ਐਨਾ ਸੁਣ ਤਾਏ ਦੇ ਮੁੰਡੇ ਨੇ ਹਾਂ ਕਰ ਦਿੱਤੀ ਮੋਟਰਸਾਈਕਲ ਦੇਣ ਲਈ। ਡੰਡੀ। ਜਿਵੇਂ ਹੀ ਤਾਏ ਦਾ ਮੁੰਡਾ ਆਪਣੀ ਮੰਮੀ ਨੂੰ ਮੋਟਰਸਾਈਕਲ ਦਾ ਪੁੱਛਣ ਕਮਰੇ ਦੇ ਅੰਦਰ ਗਿਆ ਤਾਂ ਤਾਈ ਗੁੱਸੇ ਤੇ ਹੰਕਾਰ ਜਿਹੇ ਵਿੱਚ ਬੋਲੀ ਆਪਣੇ ਮੁੰਡੇ ਨੂੰ ਘੂਰਦੀ ਹੋਈ ਲੈ ਕਿਉਂ ਸਾਡੇ ਮੋਟਰਸਾਈਕਲ ਦੇ ਟਾਇਰ ਨਹੀਂ ਘਸਦੇ। ਡੰਡੀ। ਸਾਡੇ ਮੋਟਰਸਾਈਕਲ ਵਾਧੂ ਨੇ ਤੁੜਵਾਉਣ ਲਈ। ਡੰਡੀ। ਤੂੰ ਕਿਸੇ ਨੂੰ ਵੀ ਮੂੰਹ ਚੁੱਕ ਕੇ ਹਾਂ ਕਰ ਦਿੰਦਾ ਹੈਂ। ਡੰਡੀ। ਤਾਈ ਨੂੰ ਨਹੀਂ ਪਤਾ ਸੀ ਕਿ ਜਸਪ੍ਰੀਤ ਇਹ ਸਭ ਗੱਲਾਂ ਬਾਹਰ ਖੜ੍ਹਾ ਸੁਣ ਰਿਹਾ ਸੀ। ਡੰਡੀ। ਤਾਈ ਦੀ ਐਨੀ ਕੁ ਗੱਲ ਸੁਣਦਿਆਂ ਹੀ ਜਸਪ੍ਰੀਤ ਓਹਨੀਂ ਪੈਰੀਂ ਤਾਏ ਦੇ ਘਰੋਂ ਵਾਪਸ ਮੁੜ ਆਇਆ। ਡੰਡੀ।
ਬੱਸ ਅੱਡੇ ਵੱਲ ਨੂੰ ਤੁਰ ਪਿਆ ਡੰਡੀ। ਪਰ ਪਿੰਡ ਸ਼ਹਿਰ ਤੋਂ ਹਟਵਾਂ ਹੋਣ ਕਰਕੇ ਬੱਸ ਵੀ ਟਾਈਮ ਦੀ ਟਾਈਮ ਹੀ ਆਉਂਦੀ ਡੰਡੀ। ਤੇ ਆਖ਼ਰੀ ਬੱਸ ਵੀ ਨਿਕਲ ਗਈ। ਬੱਸ ਅੱਡੇ ਤੇ ਨਿਰਾਸ਼ ਜਿਹੇ ਬੈਠੇ ਜਸਪ੍ਰੀਤ ਕੋਲ ਆਣ ਇੱਕ ਸਕੂਟਰ ਰੁਕਿਆ ਡੰਡੀ। ਜਸਪ੍ਰੀਤ ਦੇ ਬਚਪਨ ਦਾ ਦੋਸਤ ਉਹ ਵੀ ਬਾਰ੍ਹਵੀਂ ਵਿੱਚ ਹੀ ਪੜ੍ਹਦਾ ਸੀ ਡੰਡੀ। ਪਰ ਉਹ ਪਿੰਡ ਦੇ ਸਕੂਲ ਵਿੱਚ ਸੀ ਤੇ ਜਸਪ੍ਰੀਤ ਆਪਣੇ ਨਾਨਕੇ ਪੜ੍ਹਦਾ ਸੀ ਡੰਡੀ। ਦਸਵੀਂ ਤੱਕ ਦੋਨੋਂ ਇਕੱਠੇ ਪੜ੍ਹੇ ਸੀ ਡੰਡੀ। ਸਕੂਟਰ ਰੋਕ ਜਸਪ੍ਰੀਤ ਕੋਲ ਆ ਕੇ ਜਸਪ੍ਰੀਤ ਨੂੰ ਪੁੱਛਣ ਲੱਗਾ, ਕੀ ਹੋਇਆ ਜੱਸੀ ਤੂੰ ਪੇਪਰ ਦੇਣ ਨਹੀਂ ਜਾਣਾ? ਜਾਣਾ ਹੈ ਯਾਰ ਡੰਡੀ। ਮੈਂ ਨਾਨਕੇ ਜਾਣਾ ਹੈ ਅਜੇ ਬੱਸ ਨਹੀਂ ਆਈ ਡੰਡੀ। ਅੱਛਾ ਚੱਲ ਆਜਾ ਤੈਨੂੰ ਮੈਂ ਛੱਡ ਕੇ ਆਉਂਦਾ ਹਾਂ ਡੰਡੀ। ਪਰ ਤੇਰਾ ਵੀ ਤਾਂ ਪੇਪਰ ਹੈ ਅੱਜ, ਤੂੰ ਵੀ ਤਾਂ ਪੇਪਰ ਦੇਣਾ ਹੈ ਡੰਡੀ।